ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੂਲੀਆਂ ਆਪਾਂ ਛਿੱਲ ਲਈਆਂ, ਛਿੱਲ ਕੇ ਇਹਨਾਂ ਦੇ ਆਪਾਂ ਛੋਟੇ ਛੋਟੇ ਪੀਸ ਕੱਟ ਲੈਂਦੇ ਆ। ਸਬਜ਼ੀ ਬਣਾਉਣ ਲੱਗੇ ਆਪਾਂ ਮੂਲੀਆਂ ਦੀ, ਤੇਲ ਗਰਮ ਕਰਕੇ ਮੂਲੀਆਂ ਸਾਰੀਆਂ ਇਹ 'ਚ ਪਾ ਦਿੱਤੀਆਂ। ਮੂਲੀਆਂ ਨੂੰ ਆਪਾਂ ਫਰਾਈ ਕਰ ਲੈਣਾ, ਫਰਾਈ ਕਰਕੇ ਕੱਢ ਲੈਂਦੇ ਆ। ਇਸੇ ਤੇਲ ਦੇ ਵਿੱਚ ਆਪਾਂ ਆਲੂ ਫਰਾਈ ਕਰ ਲੈਂਦੇ ਆ, ਇਹਨਾਂ ਨੂੰ ਵੀ ਕੱਢ ਲੈਂਦੇ। ਇਹਦੇ ਵਿੱਚ ਆਪਾਂ ਪਾਣੇ ਹਿੰਗ, ਜੀਰਾ, ਪਿਆਜ਼ ਤੇ ਇਹਨੂੰ ਪਕਾ ਲੈਂਦੇ। ਫਿਰ ਆਪਾਂ ਟਮਾਟਰ, ਹਰੀ ਮਿਰਚ, ਅਦਰਕ, ਲਸਣ, ਇਹ ਸਾਰੀਆਂ ਚੀਜ਼ਾਂ ਪਾ ਲੈਣੀਆਂ ਇਹਦੇ ਵਿੱਚ ਤੇ ਫਿਰ ਇਹਨਾਂ ਨੂੰ ਆਪਾਂ ਪਕਾ ਲੈਂਦੇ ਆ ਜੀ। ਬਹੁਤ ਟੇਸਟੀ ਸਬਜ਼ੀ ਇੱਦਾਂ ਬਣਦੀ। ਨਮਕ ਤੇ ਹਲਦੀ ਪਾ ਕੇ ਫਿਰ ਮਿਕਸ ਕਰ ਦਿੱਤੇ ਆ ਤੇ ਆਲੂ ਮੂਲੀਆਂ ਜਿਹੜੇ ਆਪਾਂ ਫਰਾਈ ਕੀਤੇ ਸੀ, ਉਹ ਪਾ ਕੇ ਮਿਕਸ ਕਰ ਦਿੰਦੇ, ਮਿਕਸ ਕਰਕੇ ਢੱਕ ਦਿੱਤੇ ਆ। ਇਹਦੇ ਵਿੱਚ ਆਪਾਂ ਕਾਫੀ ਸਾਰੇ ਮੇਥੇ ਤੇ ਹਰਾ ਧਨੀਆ ਪਾ ਦੇਣਾ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮੂਲੀਆਂ ਜਿਹੜੀਆਂ ਠੰਡੀਆਂ ਹੁੰਦੀਆਂ, ਬਾਏ ਹੁੰਦੀਆਂ, ਇਹਨਾਂ ਵਿੱਚ ਗਰਮ ਚੀਜ਼ ਜ਼ਰੂਰ ਪਾਓ। ਹਿੰਗ ਪਾਈ, ਮੇਥੇ ਪਾਏ, ਗਰਮ ਮਸਾਲਾ ਪਾਇਆ, ਅਦਰਕ ਲਸਣ ਪਾਇਆ ਤੇ ਬਹੁਤ ਹੀ ਟੇਸਟੀ। ਇੱਕ ਵਾਰੀ ਇੱਦਾਂ ਸਬਜ਼ੀ ਬਣਾ ਕੇ ਖਾ ਲਿਓ, ਬਹੁਤ ਹੀ ਵਧੀਆ ਬਣਦੀ ਆ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰੋ ਮੇਰੇ ਚੈਨਲ ਨੂੰ। ਸਤਿ ਸ੍ਰੀ ਅਕਾਲ।